ਮਾਂਗਟ ਪਰਿਵਾਰ ਦੀ ਨੂੰਹ ਮਹਿਕ ਦਾ ਮਸਲਾ ਪਿਛਲੇ ਮਹੀਨੇ ਤੋਂ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਪਰ ਲੋਕਾਂ ਨੂੰ ਹਜੇ ਤੱਕ ਮਹਿਕ ਦੀ ਡਿਪਰੈਸ਼ਨ ਦਾ ਕਾਰਨ ਨਹੀਂ ਪਤਾ ਚੱਲ ਸਕਿਆ, ਜਿਸ ਦਾ ਵੱਡਾ ਕਾਰਨ ਹੈ ਮਹਿਕ ਦੀ ਡਿਪਰੈਸ਼ਨ ਉਸ ਦਾ ਸਹੁਰਾ ਹੈ। ਉਸ ਦੇ ਸਹੁਰੇ ਨੇ ਅਜਿਹੀ ਹਰਕਤ ਕੀਤੀ ਕਿ ਮਹਿਕ ਡਿਪਰੈਸ਼ਨ ਵਿੱਚ ਚਲੀ ਗਈ ਤੇ ਆਪਣੇ ਸਹੁਰੇ ਪਰਿਵਾਰ ਤੋਂ ਦੂਰ ਹੋ ਗਈ। ਮਹਿਕ ਨੇ ਆਪਣਾ ਦੁੱਖ ਦਰਦ ਆਪਣੇ ਅੰਦਰ ਹੀ ਛੁਪਾਇਆ ਹੋਇਆ ਹੈ। ਮਹਿਕ ਨੇ ਆਪਣੇ ਸਹੁਰੇ ਪਰਿਵਾਰ ਪ੍ਰਤੀ ਕੋਈ ਵੀ ਗੱਲ ਸੋਸ਼ਲ ਮੀਡੀਆ ਤੇ ਸਾਂਝੀ ਨਹੀਂ ਕੀਤੀ, ਕਿਉਂਕਿ ਮਹਿਕ ਨੂੰ ਆਪਣੇ ਸਹੁਰੇ ਪਰਿਵਾਰ ਦੀ, ਆਪਣੀ, ਆਪਣੇ ਮਾਂ-ਬਾਪ ਦੀ ਇੱਜ਼ਤ ਬਹੁਤ ਪਿਆਰੀ ਹੈ। ਮਹਿਕ ਨਾਲ ਜੋ ਵੀ ਹੋਇਆ, ਉਸ ਸਦਮੇ ਨੇ ਮਹਿਕ ਨੂੰ ਡਿਪਰੈਸ਼ਨ ਵਿੱਚ ਭੇਜ ਦਿੱਤਾ ਹੈ, ਪਰ ਮਹਿਕ ਨੇ ਖੁੱਲ੍ਹ ਕੇ ਅਜੇ ਤੱਕ ਕੁਝ ਵੀ ਨਹੀਂ ਦੱਸਿਆ ਤੇ ਸੋਸ਼ਲ ਮੀਡੀਆ ਤੇ ਇਹ ਗੱਲ ਹੁਣ ਜ਼ਾਹਿਰ ਹੋ ਚੁੱਕੀ ਹੈ ਕਿ ਮਹਿਕ ਦੇ ਸਹੁਰੇ ਕਰਕੇ ਹੀ ਮਹਿਕ ਡਿਪਰੈਸ਼ਨ ਵਿੱਚ ਚਲੀ ਗਈ ਹੈ। ਉਸ ਦੇ ਸਹੁਰੇ ਨੇ ਅਜਿਹੀ ਕੀ ਹਰਕਤ ਕੀਤੀ ਕਿ ਮਹਿਕ ਨੂੰ ਇੰਨਾ ਵੱਡਾ ਸਦਮਾ ਲੱਗਾ ਤੇ ਉਹ ਡਿਪਰੈਸ਼ਨ ਵਿੱਚ ਚਲੀ ਗਈ। ਜਿੱਥੇ ਮਨਪ੍ਰੀਤ ਵਲੌਗ ਭੈਣ ਵੱਲੋਂ ਇੱਕ ਮਹਿਕ ਤੇ ਵੀਡੀਓ ਪਾਈ ਗਈ ਸੀ, ਉਸ ਵੀਡੀਓ ਦੇ ਨੀਚੇ ਜੋ ਕਮੈਂਟ ਆਇਆ ਹੈ, ਉਹ ਕਮੈਂਟ ਪੜ੍ਹ ਕੇ ਬਹੁਤ ਸਾਰੇ ਲੋਕ ਹੈਰਾਨ ਹੋ ਗਏ ਤੇ ਕਮੈਂਟ ਪੜ੍ਹਨ ਵਾਲਿਆਂ ਦੇ ਰੌਂਗਟੇ ਖੜ੍ਹੇ ਹੋ ਗਏ ਕਿ ਸੱਚਮੁੱਚ ਫੌਜੀ ਸਾਹਿਬ ਅਜਿਹੀ ਹਰਕਤ ਕਰ ਸਕਦੇ ਹਨ। ਕਮੈਂਟ ਕਰਨ ਵਾਲੇ ਨੇ ਲਿਖਿਆ ਹੈ ਕਿ ਜਿਨ੍ਹਾਂ ਕੋਲ ਮਹਿਕ ਰਹਿੰਦੀ ਹੈ, ਉਹ ਸਾਡੇ ਜਾਣ ਪਛਾਣ ਵਾਲੇ ਹੀ ਹਨ। ਮਹਿਕ ਦੇ ਸਹੁਰੇ ਨੇ ਉਸ ਦੀ ਇੱਜ਼ਤ ਨੂੰ ਹੱਥ ਪਾਇਆ ਸੀ, ਜਿਸ ਦੇ ਪਿੱਛੇ ਇਸ ਦੇ ਘਰ ਵਾਲੇ ਰਵੀ ਨੇ ਕੋਈ ਸਟੈਂਡ ਨਹੀਂ ਲਿੱਤਾ, ਜਿਸ ਕਰਕੇ ਮਹਿਕ ਕਾਫੀ ਡਿਪਰੈਸ਼ਨ ਵਿੱਚ ਚਲੀ ਗਈ, ਕਿਉਂਕਿ ਕੁੜੀਆਂ ਨੂੰ ਆਪਣੀ ਇੱਜ਼ਤ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦਾ। ਮਹਿਕ ਤਾਂ ਹਮੇਸ਼ਾ ਹੀ ਆਪਣੇ ਸਹੁਰੇ ਨੂੰ ਆਪਣੇ ਪਿਓ ਵਾਂਗ ਉਸ ਨੂੰ ਪਿਆਰ ਕਰਦੀ ਸੀ, ਪਰ ਉਸ ਦੇ ਸਹੁਰੇ ਦੀ ਜੋ ਹਰਕਤ ਸਾਹਮਣੇ ਆਈ ਹੈ, ਉਸ ਨੂੰ ਦੇਖ ਕੇ ਬਹੁਤ ਹੀ ਬੁਰਾ ਲੱਗ ਰਿਹਾ ਹੈ। ਸ਼ਾਇਦ ਇਸੇ ਕਰਕੇ ਹੀ ਮਹਿਕ ਦੀ ਸੱਸ ਨੇ ਵਲੌਗ ਬਣਾਉਣੇ ਬੰਦ ਕਰ ਦਿੱਤੇ ਨੇ ਤੇ ਇਸੇ ਕਰਕੇ ਹੀ ਸ਼ਰਨ ਆਪਣੇ ਸਹੁਰੇ ਪਰਿਵਾਰ ਵਿੱਚ ਨਹੀਂ ਰਹਿ ਰਹੀ, ਕਿਉਂਕਿ ਇੱਕ ਨੂੰਹ ਦੇ ਡਰ ਤੋਂ ਦੂਸਰੀ ਨੂੰਹ ਵੀ ਡਰ ਗਈ ਹੈ। ਸ਼ਾਇਦ ਇਸ ਦਾ ਇਹੀ ਵੱਡਾ ਕਾਰਨ ਹੋ ਸਕਦਾ ਹੈ ਕਿ ਮਹਿਕ ਆਪਣੇ ਸਹੁਰੇ ਪਰਿਵਾਰ ਤੋਂ ਦੂਰ ਰਹਿ ਰਹੀ ਹੈ ਤੇ ਹੁਣ ਕੈਨੇਡਾ ਵਿੱਚ ਜਾ ਕੇ ਵੀ ਉਹ ਆਪਣੇ ਪਤੀ ਕੋਲ ਇਸੇ ਕਰਕੇ ਨਹੀਂ ਰਹਿ ਰਹੀ, ਕਿਉਂਕਿ ਉਸ ਨੇ ਉਸ ਦੀ ਇੱਜ਼ਤ ਦੀ ਰਾਖੀ ਨਹੀਂ ਕੀਤੀ। ਤੇ ਮਹਿਕ ਦੀ ਸੱਸ ਤਾਂ ਉਸ ਦੀ ਸਿਹਤ ਪ੍ਰਤੀ ਕਾਫੀ ਚਿੰਤਾ ਜ਼ਾਹਿਰ ਕਰਦੀ ਆਪਾਂ ਨੂੰ ਦਿਖਾਈ ਦੇ ਰਹੀ ਸੀ। ਉਸ ਦਾ ਕੋਈ ਕਸੂਰ ਨਹੀਂ, ਉਸ ਦੇ ਦਿਲ ਵਿੱਚ ਆਪਣੀ ਨੂੰਹ ਪ੍ਰਤੀ ਓਨਾ ਹੀ ਪਿਆਰ ਹੋ ਸਕਦਾ ਹੈ, ਪਰ ਉਹ ਵੀ ਸੋਸ਼ਲ ਮੀਡੀਆ ਤੇ ਇਸ ਕਰਕੇ ਹੀ ਸਾਹਮਣੇ ਨਹੀਂ ਆ ਰਹੀ ਕਿਉਂਕਿ ਉਸ ਨੂੰ ਵੀ ਇੱਕ ਬਹੁਤ ਵੱਡਾ ਸਦਮਾ ਲੱਗਿਆ ਹੋਊਗਾ ਆਪਣੇ ਘਰ ਵਾਲੇ ਦੀ ਇਹ ਹਰਕਤ ਦੇਖ ਕੇ, ਜਿਸ ਕਰਕੇ ਉਹਨਾਂ ਨੇ ਵਲੌਗ ਬਣਾਉਣੇ ਹੀ ਬੰਦ ਕਰ ਦਿੱਤੇ ਨੇ। ਬਾਕੀ ਤੁਹਾਡੇ ਮਹਿਕ ਦੇ ਸਹੁਰੇ ਪ੍ਰਤੀ ਕੀ ਵਿਚਾਰ ਨੇ, ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ ਜੀ।